ਪ੍ਰਿਟੀਕਲ ਲੋਕ ਵਿਰੋਧ ਕਰਦੇ ਨੇ ਕਿ ਜੁਨੀਵਰਸਿਟੀ ਪੰਜਾਬ ਦੀ ਸੈਨੇਟ ਦੀ ਆਜ਼ਾਦੀ ਬਹਾਲ ਕੀਤੀ ਜਾਵੇ ਸੈਨੇਟ ਦੀ ਚੋਣ ਕੀਤੀ ਜਾਵੇ ਕਿ ਪੋਲਿਟਿਕਲ ਰਾਜਨੀਤਿਕ ਪਾਰਟੀਆਂ ਦੇ ਅੰਦੋਲਨ ਦੇ ਸਹਿਯੋਗ ਨਾਲ ਕੋਈ ਵੀ ਅੰਦੋਲਨ ਜਿੱਤਿਆ ਨਹੀਂ ਜਾ ਸਕਾ ਆ ਜੋ ਰਹਿ ਰਹੇ ਨੇ ਸਰਕਾਰੀ ਸਕੂਲ ਆ ਜੋ ਬਚੇ ਹੋਏ ਨੇ ਸਰਕਾਰੀ ਅਦਾਰੇ ਜਿਹਦੇ ਕਰਕੇ ਕਿਰਤੀ ਲੋਕਾਂ ਦੇ ਬੱਚੇ ਇੱਕ ਉੜਦੁੱਕੜ ਕਰਕੇ ਬਿਊਰੋਕ੍ਰੇਸੀ ਤੱਕ ਪਹੁੰਚਦੇ ਨੇ ਇਹ ਨਾ ਨਵੀਂ ਖਾਤਮ ਕਰਨ ਵਾਸਤੇ ਆ ਪੌਤਸੀ ਕੜੀ ਹੈ ਸਰਕਾਰੀ ਅਧਾਰਿਆਂ ਦਾ ਨਿੱਜੀਕਰਨ ਕਰਨਾ ਭਗਮਾਨ ਕਰਨ ਕਰਨਾ ਕਾਰਪੋਰੇਟ ਕਰਨਾ ਤੇ ਫਿਰਕੂ ਕਰ ਪ੍ਰਸਤ ਕਰ ਕਿ ਬਿੱਤੇ ਐਨੀ ਮਹਿੰਗੀ ਕਰ ਦੇਣੀ ਹੈ ਕਾਲ ਦੇ ਦੇਖ ਸਕੋਗੇ ਅੰਦਰ ਨਹੀਂ ਜਾ ਸਕੋ ਲਾਟੂ ਦੇਖ ਸਕੋਗੇ ਬਾਹਰ ਨਹੀਂ ਸਕੋ ਹਸਪਤਾਲ ਦੇਖ ਸਕੋਗੇ ਇਲਾਜ ਨਹੀਂ ਹੋ ਸਕੋ ਤੇ ਪਾਣੀ ਵੀ ਜਾਣਾ ਤੇ ਦੇਵੀ ਜਾਣੀ ਐ ਸਿਸ ਰੋਟਾ ਨਹੀਂ ਜਾਣੀਆਂ ਨੇ ਤੇ ਬਿਜਲੀ ਨਹੀਂ ਜਾਣੀ ਐ ਰੇਲਵੇ ਚਲੇ ਗਏ ਪਾਦਰਗਾਹ ਚਲੀਆਂ ਗਏ ਬੱਸਾਡੇ ਚਲੇ ਗਏ ਬਾਈ ਹਵਾਈ ਅੱਡੇ ਚਲੇ ਗਏ ਰਜਗਾਰ ਵੀ ਚਲਾ ਗਿਆ ਆਪਦੇ ਜੋ 86 ਕੇ ਬੱਚੇ ਦੇਸ਼ ਦਾ ਭਵਿੱਖ ਨੇ ਤੇ ਬੱਚਾ ਦਾ ਭਵਿੱਖ ਐ ਐਜੂਕੇਸ਼ਨ ਐ ਤੇ ਐਜੂਕੇਸ਼ਨ ਇਹਨਾਂ ਨੂੰ ਦੇਣੀ ਨਹੀਂ ਦੇਣੀ ਫਿਰ 10% ਲੋਕਾਂ ਨੂੰ ਜਿਨ੍ਹਾਂ ਕੋਲੇ 4 ਪੈਸੇ ਸੋ ਸਜਾਵਾਂ ਪੂਰੀਆਂ ਕਰ ਚੁੱਕੇ ਨੇ ਭਾਵੇਂ ਉਹ ਖਾਲਸਤਾਨੀ ਨੇ ਭਾਵੇਂ ਉਹ ਨਕਸਲਵਾੜੀਏ ਨੇ ਚਾਹੋ ਕਿਸੇ ਕ੍ਰਿਮੀਨਲ ਕੇਸਾਂ ਦੇ ਵਿੱਚ ਬੰਦ ਨੇ ਉਹਨਾਂ ਦੇ ਜੇਲ੍ਹਾਂ ਜਦੋਂ ਪੂਰੀਆਂ ਹੋ ਗਈਆਂ ਤਾਂ ਜੇਲ੍ਹਾਂ ਦੇ ਵਿੱਚ ਰੱਖਣ ਦਾ ਦੁੱਖ ਕੀ ਹੈ ਤੇ ਸੋਡੇ ਚੁਣੇ ਹੋਏ ਪਾਰਲੀਮੈਂਟਾਂ ਦੇ ਮੈਂਬਰ ਦੇ ਪਾਰਲੀਮੈਂਟ ਦੇ ਵਿੱਚ ਇਹ ਗੱਲ ਦਾ ਸਵਾਲ ਕੀਤਾ ਉਹਨਾਂ ਨੇ ਕਿ 23 ਸਾਲ 32 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਅੰਡਰ ਟ੍ਰਾਇਲ ਲੋਕਲਡ ਕਰ ਰੱਖੇ ਰੇ ਤੇ ਉਮਰਾ ਨਗਰ ਤੋਂ ਬਾਅਦ ਸੋਡੀਆਂ ਅਦਾਲਤਾਂ ਉਹਨਾਂ ਨੂੰ ਕਹਿ ਦਿੰਦੀਆਂ ਨੇ ਵੀ ਜਾਓ ਘਰ ਨੂੰ ਤੁਸੀਂ ਹੁਣ ਬਰੀ ਕਿ ਉਹ 28 30 ਸਾਲ ਦੇ ਬਕ ਵਿੱਚ ਉਹਦਾ ਇਕਨੋਮੀ ਦਾ ਕਿੰਨਾ ਨੁਕਸਾਨ ਹੋ ਗਿਆ ਉਹਦਾ ਪਰਿਵਾਰ ਦਾ ਕਿੰਨਾ ਨੁਕਸਾਨ ਹੋ ਗਿਆ ਉਹ ਘਾਟਿਆਂ ਦੀ ਪੂਰਤੀ ਕਿੱਥੋਂ ਹੋਊਗੀ ਕੋਈ ਕਾਨੂੰਨ ਬਣਿਆ ਹੋਇਆ ਹੈ ਸਜਾਪੁਰਿਆਂ ਕਰਨ ਵਾਸਤ ਜ਼ੁਰੀਆਂ ਕਰ ਚੁੱਕੇ ਕੈਦੀਆਂ ਦੀ ਰਿਹਾਈ ਦੀ ਖਾਤਰ ਤੇ ਬੁੱਧੀ ਜੀ ਵੀ ਬੰਦੀ ਲੈ ਜਿਹੜੇ ਜਿੰਨਾ ਤੇ ਯੂ ਐਸ ਏ ਨੈਸ਼ਨਲ ਸਕਿਉਰਟੀ ਐਕਟ ਵਰਗੇ ਕੇਸ ਪਾ ਕੇ ਅਰਬਨ ਨਕਸਲੀਆਂ ਕਹਿ ਕੇ ਕਿ ਜ਼ਿਲ੍ਹਾ ਚ ਬੰਦ ਕੀਤਾ ਉਹਨਾਂ ਸਾਰਿਆਂ ਦੀ ਰਿਹਾਈ ਦੀ ਖਾਤਰ ਤੇ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਅੰਦੋਲਨ ਦੀ ਸਪੋਰਟ ਦੇ ਵਿੱਚ ਦੋ ਸ਼ਵਾਰੂ ਲੈ ਕੇ ਤੁਸੀਂ ਆਏ ਹੋ ਤੁਹਾਡਾ ਧੰਨਵਾਦ ਹਰ ਦਰਸ਼ਕੀ ਦੀ ਨਿਗਾਹ ਦੇ ਵਿੱਚ ਜਾਂ ਕਿਸੇ ਪੜ੍ਹੇ ਲਿਖੇ ਬੁੱਧੀਜੀਵੀ ਦੀ ਨਿਗਾਹ ਦੇ ਵਿੱਚ ਜਦੋਂ ਇਹੋ ਜਿਹੇ ਇਕੱਠ ਆਉਂਦੇ ਦੇਖਦੇ ਨੇ ਲੋਕ ਤਾਂ ਇੱਕ ਸਵਾਲ ਉੱਠਦਾ ਹੈ ਕਿ ਜਿਹੜੇ ਇਹ ਲੋਕ ਨੇ ਖੇਤੀਸ ਮਸੱਯਾਾਂਾਂ ਦੇ ਉੱਤੇ ਤਾਂ ਇਹਨਾਂ ਦੇ ਇੰਨੇ ਉਤਸ਼ਾਹ ਨਾਲ ਇਕੱਠ ਕਰਦੇ ਨੇ ਜੇ ਪਰਾਲੀ ਦਾ ਮਸਲਾ ਹੁੰਦਾ ਝੋਨਾ ਨਾ ਵੇਕਣ ਦਾ ਮਸਲਾ ਹੁੰਦਾ ਖੁਦਕੁਸ਼ੀਆਂ ਦਾ ਮਸਲਾ ਹੁੰਦਾ ਕਰਜ਼ੇ ਦਾ ਮਸਲਾ ਹੁੰਦਾ ਤਾਂ ਇਹ ਜੁੜ ਕੇ ਇਕੱਠ ਉਤਸ਼ਾਹਤ ਹੋ ਕੇ ਆਉਂਦਾ ਪਰ ਇਹ ਸਮਾਜਿਕ ਇਸ਼ੂ ਤੇ ਸਿਆਸੀ ਇਸ਼ੂ ਨੇ ਜਿਹੜੇ ਇਹਨਾਂ ਦੇ ਵਿੱਚ ਇੰਨਾ ਚ ਐਡਾ ਉਤਸ਼ਾਹ ਤੇ ਐਡੀ ਜਾਣਕਾਰੀ ਤੇ ਐਡਾ ਇਕੱਠ ਹੋਣਾ ਤੇਹ ਕ ਚੇਤਨਾ ਦਾ ਤੇ ਅਵੇਅਰਨੈਸ ਦਾ ਹੀ ਸਦਕਾ ਹੈ ਕਿ ਤੁਸੀਂ ਇਹ ਗੱਲ ਜਾਣਦੇ ਹੋ ਕਿ ਬੇਦੋਸ਼ੇ ਲੋਕਾਂ ਨੂੰ ਜੇਲ੍ਹਾਂ ਚ ਡਕਣਾ ਵੀ ਜੁਰਮ ਹੈ ਕਿ ਪਬਲਿਕ ਅਦਾਰਿਆਂ ਦਾ ਨਿੱਜੀਕਰਨ ਵਿਸ਼ਵੀਕਰਨ ਕਾਰਪੋਰੇਟਿਕਰਨ ਤੇ ਫਿਰਕੂਕਰਨ ਦਾ ਭਗਮਾ ਕਰਨਾ ਜਿਹੜਾ ਪ੍ਰੋਸੈਸ ਹੈ ਤਰੀਕਾ ਹੈ ਇਹ ਦੋਨੇ ਗੱਲਾਂ ਗਲਤ ਨੇ ਕਿਉਂਕਿ ਇਹਨਾਂ ਦੋਨਾਂ ਗੱਲਾਂ ਦੇ ਨਾਲ ਅਸੀਂ ਜੁੜੇ ਹੋਏ ਆ ਅਸੀਂ ਹਰ ਰੋਜ਼ ਅੰਦੋਲਨਾਂ ਦੇ ਮੈਦਾਨ 'ਚ ਰਹਨੇ ਆ ਅਸੀਂ ਹਰ ਰੋਜ਼ ਹਕੂਮਤਾਂ ਦੇ ਨਾਲ ਟੱਕਰਾਂ 'ਚ ਰਹਨੇ ਆ ਸਾਡੀਆਂ ਹਰ ਰੋਜ਼ਾਂ ਦੇ ਚ ਟੱਕਰਾਂ ਹੁੰਦੀਆਂ ਨੇ ਸਾਡੇ ਜੇ ਕਿਤੇ ਬੈਠੇ ਹੋਈਏ ਝੂਠੇ ਪਰਚੇ ਪਾ ਦਿੰਦੇ ਨੇ ਜੂਏ ਪੀਏ ਵਰਗੇ ਪਰਚੇ ਪਾ ਦਿੰਦੇ ਨੇ ਦਿੱਲੀ ਦੇ ਦੋਰਨ ਦੇ ਵਿੱਚ ਬੈਠਿਆਂ ਦੇ ਨੈਸ਼ਨਲ ਸਕਿਉਰਿਟੀ ਐਕਟ ਲਾ ਸਕਦੇ ਨੇ ਕਿਸੇ ਦੇ ਕਿਤੇ ਬੈਠਿਆਂ ਦੇ 307 ਤੇ 303 ਵਰਗੇ 7 ਵਰਗੇ ਮੁਕਾਦਮੇ ਪਾਉਣੇ ਦਾ ਨਾਂ ਬਤੇ ਹਸੀ ਗੇ ਡੀ ਆ ਤੇ ਆਮ ਜੀ ਗੱਲ ਐ ਇਸ ਕਰਕੇ ਪੰਜਾਬ ਦੇ ਤੇ ਹਿੰਦੁਸਤਾਨ ਦੇ ਐਜੂਕੇਸ਼ਨ ਦੀ ਅਗਵਾਈ ਕਰਨ ਵਾਲੇ ਲੋਕਾਂ ਦੇ ਉੱਤੇ ਝੂਠੇ ਪਰਚੇ ਕਰਕੇ ਉਹਨਾਂ ਨੇ ਜ਼ਬਾਨ ਬੰਦ ਕਰਨਾ ਇਹਦਾ ਰਿਵਾਜ ਆ ਇਹਦਾ ਸਵਾਹ ਆ ਹਾਕਮਾਂ ਦਾ ਹਰ ਐਜਿਟੇਸ਼ਨ ਨੂੰ ਫੇਲ ਕਰਨੀ ਖਾਤਰ ਉਹਨਾਂ ਦਾ ਇਹ ਸੁਭਾਅ ਬਣਿਆ ਇਸ ਕਰਕੇ ਇਹ ਗੱਲ ਕਿਉਂ ਨਾ ਕਹੀ ਜਾਵੇ ਕਿ ਹਾਕਮੋ ਇਸ ਗੱਲ ਤੋਂ ਬਾਝਾਓ ਸਾਡੇ ਲੋਕਾਂ ਦੇ ਵਿੱਚ ਇਸ ਗੱਲ ਦਾ ਗੁੱਸਾ ਹੈ ਕਿ ਜਿਹੜੇ ਲੋਕ ਤੁਹਾਡੇ ਕਾਨੂੰਨ ਤੇ ਵਿਧਾਨ ਦੇ ਮੁਤਾਬਕ ਸਜ਼ਾਾਂਾਂ ਕੱਟ ਚੁੱਕੇ ਨੇ ਜਿਨੂੰ ਤੁਹਾਡੀ ਅਦਾਲਤ ਨੇ ਮੁਰਜ਼ਮ ਮੰਨ ਕੇ ਸਜ਼ਾਾਂਾਂ ਦਾ ਐਲਾਨ ਕਰਤਾ ਤੇ ਉਹ ਸਜਾਵਾਂ ਪੂਰੀਆਂ ਕਰ ਚੁੱਕੇ ਨੇ ਭਾਵੇਂ ਉਹ ਖਾਲਸਤਾਨੀ ਨੇ ਭਾਵੇਂ ਉਹ ਨਕਸਲਵਾੜੀਏ ਨੇ ਜਾ ਉਹ ਕਿਸੇ ਕ੍ਰਿਮੀਨਲ ਕੇਸਾਂ ਦੇ ਵਿੱਚ ਬੰਦ ਨੇ ਉਹਨਾਂ ਦੀਆਂ ਜੇਲਾਂ ਜਦੋਂ ਪੂਰੀਆਂ ਹੋ ਗਈਆਂ ਤਾਂ ਜੇਲਾਂ ਦੇ ਵਿੱਚ ਰੱਖਣ ਦਾ ਤੋਕ ਕੀ ਹੈ ਦੱਸ ਦੇਵੇ ਕੋਈ ਹਕੂਮਤ ਤੇ ਸੋਡੇ ਚੁਣੇ ਹੋਏ ਪਾਰਲੀਮੈਂਟਾਂ ਦੇ ਮੈਂਬਰ ਕਦੇ ਪਾਰਲੀਮੈਂਟ ਦੇ ਵਿੱਚ ਇਹ ਗੱਲ ਦਾ ਸਵਾਲ ਕੀਤਾ ਉਹਨਾਂ ਨੇ ਕਿ 30-32 ਸਾਲ થઈ ਚਿਰ ਹੋ ਗਏ ਜ਼ਿਲ੍ਹੇ ਦੇ ਵਿੱਚ ਅੰਡਰ ਟ੍ਰਾਇਲ ਲੋਕ ਬੰਦ ਕਰ ਰੱਖੇ ਰਹੇ ਤੇ ਉਮਰਾ ਨਗਰ ਤੋਂ ਬਾਅਦ ਸੋਡੀਆਂ ਅਦਾਲਤਾਂ ਉਹਨਾਂ ਨੂੰ ਕਹਿ ਦਿੰਦੀਆਂ ਨੇ ਵੀ ਜਾਓ ਘਰ ਨੂੰ ਤੁਸੀਂ ਹੁਣ ਬਰੀ ਕਿ ਉਹ 28 30 ਸਾਲ ਦੇ ਬਕਬੇ ਚ ਉਹਦਾ ਇਕਨੋਮੀ ਦਾ ਕਿੰਨਾ ਨੁਕਸਾਨ ਹੋ ਗਿਆ ਉਹਦਾ ਪਰਿਵਾਰ ਦਾ ਕਿੰਨਾ ਨੁਕਸਾਨ ਹੋ ਗਿਆ ਉਹ ਘਾਟਿਆਂ ਦੀ ਪੂਰਤੀ ਕਿੱਥੋਂ ਹੋਊਗੀ ਕੋਈ ਕਾਨੂੰਨ ਬਣਿਆ ਹੋਇਆ ਕੀ ਪਾਰਲੀਮੈਂਟ ਦੇ ਵਿੱਚ ਇਹਦਾ ਕੋਈ ਜਵਾਬ ਦਿੰਦਾ ਜਦੋਂ ਛੋਡਾ ਆਪਦਾ ਸੰਵਿਧਾਨ ਛੋਡਾ ਆਪਦਾ ਕਾਨੂੰਨ ਇਹ ਗੱਲ ਪ੍ਰਮਾਣ ਕਰਦਾ ਕਿ ਦੋਸ਼ੀ ਉਹਨਾਂ ਚਿਰ ਨਹੀਂ ਮੰਨ ਸਕਦਾ ਬੰਦਾ ਜਿੰਨਾ ਚਿਰ ਦੋਸ਼ੀ ਅਦਾਲਤ ਐਲਾਨ ਨਹੀਂ ਕਰਦੀ ਕਿ ਇਹ ਮੁਰਜ਼ਿਮ ਹੈ ਤੇ ਇਹ ਦੋਸ਼ੀ ਹੈ ਤੇ ਆਹ ਇਹਨੂੰ ਸਜਾਏ ਸਜਾਵਾ ਪਰਚੇ ਦਰਜ ਹੁੰਦੇ ਨੇ ਉਹਨਾਂ ਤੇ ਚਰਚਾ ਹੁੰਦੀ ਹੈ ਉਹਨਾਂ ਤੇ ਬਹਿਸ਼ ਹੁੰਦੀ ਹੈ ਜਿਉਂ ਐਵੀਡੈਂਸ ਪੂਰੇ ਨੇ ਤੇ ਸਜਾਵਾ ਹੋ ਜਾਂਦੀਆਂ ਨੇ ਗਲਤ ਨੇ ਠੀਕ ਨੇ ਅਸੀਂ ਮੰਨਦੇ ਆ ਵੀ ਉੱਥੇ ਫੈਸਲੇ ਹੁੰਦੇ ਨੇ ਅਦਾਲਤਾਂ ਦੇ ਵਿੱਚ ਇਨਸਾਫ ਨਹੀਂ ਹੁੰਦੇ ਕਿਉਂਕਿ ਫੈਸਲਾ ਹਮੇਸ਼ਾ ਸਬੂਤਾਂ ਦੇ ਆਧਾਰ ਤੇ ਹੁੰਦਾ ਤੇ ਸਬੂਤ ਤਕੜੇ ਬੰਦੇ ਮਾੜੇ ਬੰਦਿਆਂ ਤੇ ਬਹੁਤ ਛੇਤੀ ਬਣਾ ਲੈਂਦੇ ਨੇ ਤੇ ਹਕੂਮਤਾਂ ਐਜੂਕੇਸ਼ਨ ਕਰਨ ਵਾਲੇ ਬੰਦਿਆਂ ਤੇ ਸਬੂਤ ਬਣਾ ਲੈਂਦੇ ਨੇ ਇਸ ਕਰਕੇ ਫਿਰ ਵੀ ਤੁਸੀਂ ਆਪਣੇ ਤਰੀਕੇ ਨਾਲ ਕੀਤੇ ਹੋਏ ਫੈਸਲਿਆਂ ਦੇ ਮੁਤਾਬਕ ਵੀ ਪੂਰੇ ਨਹੀਂ ਉਤਰਦੇ ਦੱਸੋ ਹੋਜੀਲਾ ਚ ਬੰਦ ਕਿਉਂ ਰੱਖੇ ਹੋਏ ਨੇ ਦੱਸ ਦਿਓ ਨੈਸ਼ਨਲ ਸਕਿਉਰਿਟੀ ਐਕਟ ਦੇ ਤਹਿਤ ਕਿਸੇ ਬੰਦੇ ਨੂੰ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖਣਾ ਕਿੰਨੇ ਜਾਇਜ਼ਾ ਕਿਸੇ ਆਤਮਾ ਕਿਸੇ ਨਕਸਲੀ ਇਹਨੂੰ ਕਿਸੇ ਆਦਿਵਾਸੀ ਇਲਾਕੇ ਦੇ ਵਿੱਚੋਂ ਕਿਸੇ ਬੁੱਧੀਜੀਵੀ ਕਿਸੇ ਸਹਾਤਕਰਮ ਜਿਨੇ ਕੋਈ ਐਜੀਟੇਸ਼ਨ ਕਰਨ ਵਾਲੇ ਲੋਕਾਂ ਦੇ ਹੱਥ ਦੇ ਵਿੱਚ ਲਿਖਿਆ ਜਾਂ ਕੋਈ ਬੋਲਿਆ ਜਾਂ ਕੋਈ ਬੋਲ ਰਿਹਾ ਹੈ ਤੇ ਤੁਸੀਂ ਉਹਨਾਂ ਨੂੰ ਫੜ ਕੇ ਜੇਲਾ 'ਚ ਡਕਣਾ ਤੁਹਾਡੇ ਵਾਸਤੇ ਇਹ ਜਾਇਜ਼ ਕਿਵੇਂ ਹੈ ਤੇ ਉਹਨਾਂ ਨੂੰ ਸਾਲਾਂ ਵਧੀ ਤੁਸੀਂ ਜੇਲਾ 'ਚ ਡੱਕਿਆ ਸ਼ਰਮ ਦੀ ਗੱਲ ਇਹ ਹੈ ਕਿ ਸਾਈਂ ਬਾਬਾ ਵਰਗੇ ਆਪਾਜ ਬਦਨ ਜੇਲਾ 'ਚ ਡੱਕਦਾ ਪ੍ਰੋਫੈਸਰ ਹੈ ਦਿੱਲੀ ਯੂਨੀਵਰਸਿਟੀ ਦਾ ਬਿਚਾਰਾ ਹੁਣ ਚਲਾ ਗਿਆ ਉਹਨੂੰ ਜੇਲ੍ਹ ਦੇ ਵਿੱਚ ਡੱਕਿਆ ਤੇ ਬਾਅਦ ਦੇ ਵਿੱਚ ਕਿੰਨਾ ਚਿਰ ਰੱਖ ਕੇ ਅਦਾਲਤ ਨੇ ਉਹਨੂੰ ਬਰੀ ਕਰ ਕੋਈ ਪੁੱਛਣ ਵਾਲਾ ਨਹੀਂ ਕਿ ਆਜ ਉਖੂਰ ਹੈ ਜੇ ਆਪ ਬੱਪ ਰ ਹੈ ਤੁਸੀਂ ਇਸ ਲੋਕ ਰਾਜ ਨੂੰ ਇਸ ਜਮਹੂਰੀਅਤ ਨੂੰ ਇਹ ਪ੍ਰਜਾਤੰਤਰ ਦੇਸ਼ ਨੂੰ ਤੁਸੀਂ ਇਹ ਇਹਦਾ ਬਣਾ ਕੀ ਰੱਖਿਆ ਸਾਡੀ ਇਸ ਕਰਕੇ ਇਹ ਜ਼ੋਰਦਾਰ ਮੰਗ ਹੈ ਕਿ ਜਿਹੜੇ ਲੋਕ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਭਾਵੇਂ ਉਹ ਕੋਈ ਵੀ ਲੋਕ ਹੋਣ ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਪੂਰੀ ਬਾਹਰ ਰਿਹਾ ਕੀਤਾ ਜਾਵੇ ਤੇ ਇਹਦੇ ਵਾਸਤੇ ਜਿਹੜੇ ਲੋਕਾਂ ਤੇ ਤੁਸੀਂ ਪਰਚੇ ਪਾਉਂਦੇ ਹੋ ਜੂਏ ਪੀ ਨੈਸ਼ਨਲ ਸਕਿਉਰਿਟੀ ਐਟ ਅਸਮਾ ਵਰਗੇ ਕਾਨੂੰਨ ਕਾਲੇ ਕਾਨੂੰਨ ਬਣਾ ਕੇ ਆ ਜਮਹੂਰੀ ਲੋਕਾਂ ਦੀ ਆਵਾਜ਼ ਬੰਦ ਕਰਨ ਦੇ ਖਾਤਰ ਸਾਲਾਂ ਬذੀ ਜਿਹੜਾ ਛੱਡ ਕੇ ਨੇ ਉਹ ਸਾਰਿਆਂ ਨੂੰ ਵੀ ਫੌਰੀ ਰਿਹਾ ਕੀਤਾ ਜਾਵੇ ਇਹ ਸਾਡੀ ਮੰਗ ਹੈ ਦੂਜਾ ਮਸਲਾ ਹੈ ਸਾਡਾ ਪੰਜਾਬ ਚ ਦੀ ਵਿਰਸਤੀ ਚੰਡੀਗੜ੍ਹ ਦਾ ਸਾਡੇ ਤੇ ਬਹੁਤ ਸਾਰੇ ਪੱਤਰਕਾਰ ਅੱਜ ਵੀ ਇਹ ਸਵਾਲ ਕਰਦੇ ਨੇ ਕਿ ਤੁਸੀਂ 10 ਤਰੀਕ ਨੂੰ ਚੰਡੀਗੜ੍ਹ ਕਿਉਂ ਨਹੀਂ ਗਏ ਅਸੀਂ 7 ਤਰੀਕ ਨੂੰ ਪੰਜਾਬ ਚੋਂ ਦੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਅਡੋੰਗਾਂ ਦਾ ਵੱਡਾ ਬਿਆਨ ਲਵਾਤਾ ਕਿ ਵਿਦਿਆਰਥੀਆਂ ਅਸੀਂ ਤੁਹਾਡੇ ਨਾਲ ਜਦੋਂ 10 ਤਰੀਕ ਦਾ ਪ੍ਰੋਗਰਾਮ ਆਇਆ ਸਾਡੀ ਟੀਮ ਸੂਬਾ ਕਮੇਟੀ ਦੇ ਦੋ ਤਿੰਨ ਖਿੱਤਿਆਂ 'ਚ ਖੰਡੂਰ ਸਾਹਿਬ ਅਜਨਾਲੇ ਦੇ ਰਾਵੀ ਦੇ ਕੰਡੇ ਦੇ ਏਰੀਏ 'ਚ ਤੇ ਫਾਜਲਕਾ ਦੇ ਇਲਾਕੇ ਦੇ ਵਿੱਚ ਸਾਡੀਆਂ ਟੀਮਾਂ ਹੜਪੀਰਤਾ ਦੀ ਮਦਦ ਵਾਸਤੇ ਸਾਡੀ ਸਾਰੀ ਕਮੇਟੀ ਉਧਰ ਭੀਜੀ ਸੀ ਕੀਲੇ ਕਰਕੇ ਹੋਏ ਹੋਇਆ ਕਿ 100 200 ਬੰਦਾ ਭੇਜਣਾ ਐਡੇ ਵੱਡੇ ਕੱਟ ਦੇ ਵਿੱਚ ਉਦੇ ਵਿੱਚ ਸੂਬਾ ਕਮੇਟੀ ਦੀ ਸਾਰੀ ਦੀ ਗੈਰ ਹਾਜ਼ਰੀ ਹੋਣਾ ਇਹ ਬਾਝਬ ਨਹੀਂ ਹੋਣਾ ਤਾਂ ਕਿਉਂ ਨਾ ਇਸੇ ਇਸ਼ੂ ਦੇ ਉੱਤੇ ਇੱਕ ਡੇਟ ਰੱਖ ਕੇ ਆਪਾਂ ਵੱਡਾ ਇਕੱਠ ਕਰੀਏ ਉਹ ਅੱਜ ਦੀ ਡੇਟ ਆਪਾਂ ਨੇ ਰੱਖੀ ਤੇ ਕੀਤਾ ਤੇ ਕੱਲ ਯੂਨੀਵਰਸਿਟੀ ਦੇ ਵਿੱਚ ਸਾਥੀਆਂ ਨੂੰ ਮਿਲ ਕੇ ਜਾ ਕੇ ਉੱਥੇ ਹਾਜ਼ਰੀ ਲਵਾ ਕੇ ਆਏ ਆ ਉਹਨਾਂ ਨੂੰ ਕਹਿ ਕੇ ਵੀ ਆਏ ਆ ਕਿ ਅਸੀਂ ਤੁਹਾਡੇ ਨਾਲ ਆ ਤੇ ਸੱਦਾ ਵੀ ਦੇ ਕੇ ਆਏ ਆ ਅੱਜ ਦੇ ਇਕੱਠ ਦੇ ਵਿੱਚੋਂ ਸਾਥੀ ਆਏ ਵੀ ਬੈਠੇ ਇਸ ਕਰਕੇ ਇਹ ਜਿਹੜੀ ਯੂਨੀਵਰਸਿਟੀ ਵਾਲਾ ਮਸਲਾ ਜਿਵੇਂ ਪ੍ਰੋਫੈਸਰ ਪਰਮੇਂਦਰ ਨੇ ਬਹੁਤ ਸਾਫ਼ ਕੀਤਾ ਹੈ ਕਿ ਅਸਲ ਵਿੱਚ ਮੈਨੂੰ ਵੀ ਉੱਥੇ ਸਵਾਲ ਕੀਤਾ ਇੱਕ ਸਾਥੀ ਨੇ ਕਿ ਸੰਨ 47 ਤੋਂ ਬਾਅਦ ਪੰਜਾਬ ਦੇ ਵਿੱਚ ਕਾਲਜਾਂ ਤੇ ਯੂਨੀਵਰਸਿਟੀਆਂ ਦੀ ਗਿਣਤੀ ਹੈ ਜਿਹੜੀ ਉਹ ਪਹਿਲਾ ਜਿੰਨੀ ਹੈ ਬਦੀ ਨਹੀਂ ਜਿਹਨੇ ਮੈਨੂੰ ਲੱਗਦਾ ਇਹ ਵੀ ਜਿਹੜੀ ਹੋਂਦ ਦੀ ਹਾਲਤ ਹੈ ਸਰਕਾਰੀ ਸਕੂਲਾਂ ਦੀ ਸਰਕਾਰੀ ਕਾਲਜਾਂ ਦੀ ਤੇ ਯੂਨੀਵਰਸਿਟੀਆਂ ਦੀ ਜਿਹੜੀਆਂ ਸਰਕਾਰੀ ਯੂਨੀਵਰਸਿਟੀਆਂ ਦੀ ਇਹਨਾਂ ਨੂੰ ਖਾਤਮ ਕਰਨ ਦੀ ਪਾਲਿਸੀ ਜਿਹੜੀ ਹੈ ਸਰਕਾਰ ਦੀ ਲਗਾਤਾਰ ਜੱਗ ਜਾ ਬਹੁਤ ਸਾਲ ਪਹਿਲਾਂ ਇੱਕ ਸਰਕੂਲੇਸ਼ਨ ਹੋਇਆ ਕਿ ਜਿਹੜੇ ਬੱਚੇ 8ਵੀਂ ਤੱਕ ਬੱਚੇ ਨੇ ਉਹ ਕੋਈ ਕੁਐਸਚਨ ਪੇਪਰ ਦੇ ਵਿੱਚ ਕੁਝ ਲਿਖਣਾ ਨਾ ਲਿਖਣ ਉਹ ਫੇਲ ਨਹੀਂ ਕਰਨ। ਅਖਬਾਰਾਂ ਦੇ ਵਿੱਚ ਫੋਟੋਆਂ ਲੱਗੀਆਂ ਇੱਕ ਪੇਪਰ ਦਿੱਤਾ ਇੱਕ ਬੱਚੇ ਨੇ ਉਹਦੇ ਜਿੰਨੇ ਕੁਐਸਚਨਾਂ ਦਾ ਆਂਸਰ ਆਇਆ ਉਹ ਉਹ ਟੀਚਰ ਲੈ ਜਿੰਨੇ ਪੇਪਰ ਚੈੱਕ ਕਰਨਾ ਸੀ ਉਹਨੇ ਸਾਰੇ ਪੇਪਰ ਤੇ ਕਾਟਾ ਮਾਰ ਕੇ ਅੱਗੇ ਰਿਜ਼ਲਟ ਦੱਸਿਆ ਲਿਖਿਆ ਪਾਸ ਜਿਹਨੇ 0 ਨੰਬਰ ਤੇ ਉਹ ਬੱਚੇ ਨੂੰ ਪਾਸ ਕਰਤਾ ਕਿਉਂਕਿ ਸਰਕਾਰੀ ਫਰਮਾਨ ਸੀ ਕਿਸੇ ਵੀ ਸਕੂਲ ਦੇ ਵਿੱਚ ਕੋਈ ਟੀਚਰ ਆਇਆ ਕਿ ਨਹੀਂ ਆਇਆ ਉਹ ਕਿੰਨੇ ਦਿਨਾਂ ਤੋਂ ਗੈਰ ਹਾਜ਼ਰ ਹੈ ਕਿ ਸਕੂਲ ਦੇ ਵਿੱਚ ਟੀਚਰ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ ਕਿ ਨਹੀਂ ਨਿਭਾ ਰਹੇ ਇਸ ਗੱਲ ਦੀ ਸਰਕਾਰ ਦੀ ਜ਼ਿੰਮੇਵਾਰੀ ਖਤਮ ਹੋ ਉਹ ਵਿਦਿਅਕ ادارے ਜਿਹੜੇ 60ਵੇਂ ਵਿੱਚ ਸੀ ਜਿਹੜੇ ਸੱਤਰਾ ਦਾ ਕੁਝ ਹਿੱਸੇ ਵਿੱਚ ਸੀ ਜਿੰਨਾਂ ਦੇ ਜੱਜ ਵੀ ਬਣੇ ਜਿੱਥੇ ਕੋਈ ਵਕੀਲ ਵੀ ਬਣੇ ਚੰਗੇ ਸਿਆਸਦਾਨ ਤੇ ਸੰਸਦਾਨ ਵੀ ਬਣੇ ਉਹ ਵਿਦਕ ادارے ਇਹਨਾਂ ਨੂੰ ਮਾਰੇ ਕਿਉਂ ਲੱਗਣ ਲੱਗ ਪਏ ਇਹਦਾ ਇੱਕੋ ਇੱਕ ਕਾਰਨ ਪਰਾਵੋ ਇਹ ਸੀ ਕਿ ਉਹ ਜਿਹੜੇ ਵਿਦਕ ادارے ਸੀ ਸਰਕਾਰੀ ادارے ਜਿਨ੍ਹਾਂ ਨੂੰ ਹੁਣ ਅਟੈਕ ਤੇ ਲਿਆਂਦਾ ਉਹ ਆਸ ਕਿਸਮ ਦੇ ادارے ਸੀ ਥੋੜੀਆਂ ਕਿਤਾਬਾਂ ਸੀ ਇੱਕੋ ਜਿਹਾ ਸਿਲੇਬਸ ਸੀ ਨਾ ਐਮਬੀਡੀ ਸੀ ਨਾ ਖਲਾਸਾ ਸੀ ਨਾ ਸਕੂਲਾ ਚ ਨਪਲ ਸੀ ਜਿਹੜੇ ਟੀਚਰ ਦਾ ਆਪਦੇ ਸਕੂਲ ਦਾ ਰਿਜ਼ਲਟ ਮਾੜਾ ਹੁੰਦਾ ਉਹਦੀ ਸਰਵਿਸ ਇਨਕਰੀਮੈਂਟ ਤੇ ਕੱਟ ਲੱਗਦੀ ਇਹੀ وجہ ਸੀ ਕਿ ਜਦੋਂ ਸਕੂਲ ਦੇ ਪੀਰੀਅਡ ਦੀ ਘੰਟੀ ਵੱਜਦੀ ਤਾਂ ਸਕੂਲ ਦੇ ਗੇਟ ਤੇ ਦੂਜਾ ਟੀਚਰ ਹਾਜ਼ਰ ਹੁੰਦਾ ਜੇ 1 ਮਿੰਟ ਵੀ ਖਾ ਜਾਂਦਾ ਉਹ ਟੀਚਰ 2 ਮਿੰਟ ਵੀ ਵੱਧ ਲੈ ਜਾਂਦਾ ਤਾਂ ਇੱਕ ਟੀਚਰ ਦੂਜੇ ਟੀਚਰ ਨੂੰ ਟੋਕਦਾ ਸੀ ਵੀ ਤੂੰ ਮੇਰਾ ਸਮਾਂ ਵੱਧ ਲੈ। ਉਹ ਪੜਾਈ ਦਾ ਸਟੈਂਡਰਡ ਉਹਦੇ 'ਚ ਬਣਿਆ ਵਿੱਚੀ ਕਿ ਗਰੀਬਾਂ ਤੇ ਅਮੀਰਾਂ ਦੇ ਬੱਚੇ ਦੀ ਕਾਉਂਸਲਿੰਗ ਬਰਾਬਰ ਦੀ ਹੁੰਦੀ ਸੀ। ਉੱਥੇ ਮੁਕਾਬਲਾ ਛੋਟੇ ਵੱਡੇ ਦਾ ਨਹੀਂ। ਪੈਸੇ ਦਾ ਨਹੀਂ ਸੀ ਹੁੰਦਾ। ਉੱਥੇ ਸਿਰਾਂ ਦੇ ਮੁਕਾਬਲੇ ਹੁੰਦੇ ਸੀ। ਉੱਥੇ ਗਰੀਬਾਂ ਦੇ ਉਹ ਬੱਚੇ ਜਿਨ੍ਹਾਂ ਦੇ ਪੈਰਾਂ 'ਚ ਜੋੜੇ ਨਹੀਂ ਸੀ। ਜਿਨ੍ਹਾਂ ਦੇ ਪਾਟੇ ਹੋਏ ਕੱਪੜੇ ਸੀ। ਉਹ ਮੈਥ ਦੇ ਪੇਪਰ ਦੇ ਵਿੱਚੋਂ ਜਦੋਂ 99 ਨੰਬਰ ਆ ਜਾਂਦੇ ਤਾਂ ਟੀਚਰ ਤੇ ਜਾ ਕੇ ਇਤਰਾਜ ਕਰਦੇ ਵੀ ਸਾਡਾ 100 ਨੰਬਰ ਕਿਉਂ ਨਹੀਂ ਆਇਆ ਉਹ ਜੱਜ ਬਣੇ ਉਹ ਵਕੀਲ ਬਣੇ ਉਹ ਸ਼ੈਸਦਾਨ ਬਣੇ ਡਾਕਟਰ ਬਣੇ ਮਾਸਟਰ ਬਣੇ ਬੀਸੀ ਬਣੇ ਉਹ ਉੱਚੇ ਅਹੁਦਿਆਂ ਤੇ ਉਹ ਦਿਉਰੋ ਕਰੇ ਸੀ ਦੇ ਵਿੱਚ ਆ ਕਿਰਤੀ ਲੋਕਾਂ ਦਾ ਵੱਡਾ ਹਿੱਸਾ ਉਸ ਸਪੋਸਟਾਂ ਦੇ ਜਾਵੜਿਆ ਆ ਗੱਲ ਰੜਕੀ ਇਹਨਾਂ ਆ ਗੱਲ ਇਹਨਾਂ ਦੇ ਹਜਮ ਨਹੀਂ ਹੁੰਦੀ ਸਰਕਾਰੀ ਸਕੂਲਾਂ ਦਾ ਜਿੰ ਇੰਡਸਟਰੀਆਂ ਦਾ ਕਾਲਜਾਂ ਦਾ ਪੱਠਾ ਬੁਠਾਤਾ ਵਿੱਦਿਆ ਦਾ ਮਿਆਰ ਇਹਨਾਂ ਨੀਵਾ ਕਰਤਾ ਤੇ ਵਿੱਦਿਆ ਬੋਝ ਬਣ ਗਈ ਵਿਦਿਆਰਥੀਆਂ ਵਾਸਤੇ ਵੀ ਤੇ ਪੇਰੈਂਟਸ ਵਾਸਤੇ ਵੀ بدیارتیاں باستے بوجھ اے بڑھ گئی کہ تھبا کتاباں دا تے اونی ای ایم بیڈی تے اونی ای کپیاں تے بی کلو دا بنجن لے کے موٹیاں تے چکے بین تک مانو شڑ کے ہونا ماں پیاں تے بوجھ ایس کر کے بنی کہ بینہ دا کرایا تے پرائیویٹ سکولان یا پیسان پڑھاؤں تو اسمرت ہویا پھر اے ਕਿ ਵਿਦਿਆ ਦੁਕਾਨਾਂ ਬਣ ਗਈਆਂ ਜਿਹਦੇ ਕੋਲੇ ਪੈਸੇ ਨੇ ਖਰੀਦ ਲੋ ਜਿਹਦੇ ਕੋਲੇ ਪੈਸੇ ਨਹੀਂ ਉਹ ਸਰਕਾਰੀ ਸਕੂਲਾਂ ਚ ਕੜੀ ਖਾ ਕੇ ਆਜੋ ਦੁਪਹਿਰ ਦਾ ਆ ਜੋ ਰਹਿ ਰਹੇ ਨੇ ਸਰਕਾਰੀ ਸਕੂਲ ਆ ਜੋ ਬਚੇ ਹੋਏ ਨੇ ਸਰਕਾਰੀ ਅਦਾਰੇ ਜਿਹਦੇ ਕਰਕੇ ਕਿਰਤੀ ਲੋਕਾਂ ਦੇ ਬੱਚੇ ਇਕੜ-ਦੁੱਕੜ ਕਰਕੇ ਬਿਊਰੋਕ੍ਰੇਸੀ ਤੱਕ ਪਹੁੰਚਦੇ ਨੇ ਇਹਨਾਂ ਨੂੰ ਵੀ ਖਤਮ ਕਰਨ ਵਾਸਤੇ ਆ ਪਾਲਸੀ ਕਢੀ ਹੈ ਸਰਕਾਰੀ ਅਧਾਰਿਆਂ ਦਾ ਨਿੱਜੀਕਰਨ ਕਰਨਾ ਭਗਮਾਨ ਕਰਨ ਕਰਨਾ ਕਾਰਪੋਰੇਟ ਕਰਨਾ ਤੇ ਫਿਰਕੂਕਰਨ ਕਰਨਾ ਦੱਸ ਕੇ ਗਿਆ ਸਾਥੀ ਕਿ ਜਿਹੜੀ ਵਿਦਿਆ ਦੇ ਸਿਲੇਬਸ ਦੇ ਵਿੱਚ ਇਹ ਲਿਖਿਆ ਹੋਇਆ ਹੈ ਕਿ ਜਾਤਾਂ ਪਤਾਂ ਹੋਣਾ ਕੋਈ ਜ਼ਰੂਰਤ ਨਹੀਂ ਇਦਾ ਇੱਕ ਅਰਥ ਹੈ ਕਿ ਜੇ ਕਿਸੇ ਦੇਸ਼ ਦੀ ਵਿੱਦਿਆ ਇਹ ਗੱਲ ਕਹਿੰਦੀ ਹੈ ਕਿ ਸਾਡੇ ਇਸ ਸਮਾਜ ਦੇ ਵਿੱਚ ਛੋਟਾ ਵੱਡਾ ਹੋਣ ਤੇ ਕੋਈ ਇਤਰਾਜ਼ ਨਹੀਂ ਇਨਕਲਾਬ ਜ਼ਿੰਦਾਬਾਦ ਦੇ ਨਾਲ ਤਾਂ ਟਕਰਾਉਂਦੀ ਹੈ ਇਹ ਗੱਲ ਬਰਾਬਰੀ ਦਾ ਸਮਾਜ ਨਾਲ ਤਾਂ ਟਕਰਾਉਂਦੀ ਹੈ ਇਹ ਗੱਲ ਛਿਰਤਾ ਇਹ ਹੈ ਕਿ ਛੋਟੇ ਛੋਟੇ ਹੁੰਦੇ ਜਾਣ ਵੱਡੇ ਵੱਡੇ ਹੁੰਦੇ ਜਾਣ ਹਰ ਖੇਤਰ ਦੇ ਵਿੱਚ ਹਰ ادارے ਦੇ ਵਿੱਚ ਛੋਟਿਆਂ ਦੀ ਜਗ੍ਹਾ ਖਤਮ ਕਰਕੇ ਵੱਡਿਆਂ ਨੂੰ ਦਿੱਤੀ ਜਾਂਦੀ ਆ ਜੋ ਯੂਨੀਵਰਸਿਟੀ ਦੇ ਵਿੱਚ ਫੈਸਲਾ ਕੀਤਾ ਇਹਨਾਂ ਨੇ ਜਿਹੜੀ ਇਹ ਸੈਨੇਟ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਇਹ ਪੰਜਾਬ ਦੀਆਂ ਯੂਨੀਵਰਸਿਟੀਆਂ ਨਾਲੋਂ ਇਹਦੀ ਇੱਕ ਬੱਖਰੀ ਕਿਸਮ ਹੈ। ਇਹਦੀ ਇੱਕ ਵਿਸ਼ੇਸ਼ਤਾ ਹੈ। ਜੇ ਸੈਨੇਟ ਇਹ ਸੈਂਡିକੇਟ ਇਹ ਕਿਸੇ ਹੋਰ ਯੂਨੀਵਰਸਿਟੀ 'ਚ ਪੰਜਾਬ ਦੀ ਵਿੱਚ ਨਹੀਂ ਹੈ। ਦੱਸ ਕੇ ਗਿਆ ਸਾਥੀ ਕੀ ਹੁੰਦੀ ਹੈ ਸੈਨੇਟ? ਸੈਨੇਟ ਦੇ ਵਿੱਚ ਨਮਾਇंदे ਹੁੰਦੇ ਨੇ ਲੋਕਾਂ ਦਾ ਨਮਾਇੰਦਾ ਸਾਬਕਾ ਯੂਨੀਵਰਸਿਟੀ ਦੇ ਕਾਲਜਾਂ ਦੇ ਸਾਬਕਾ ਵਿਦਿਆਰਥੀਆਂ ਦੀ ਨੁਮਾਇੰਦਗੀ ਹੁੰਦੀ ਹੈ ਸਿੱਖਿਆ ਮਾਹਰਾ ਦੀ ਨੁਮਾਇੰਦਗੀ ਹੁੰਦੀ ਹੈ ਇਹ ਲੰਬੇ ਕਨਵੇਂ ਦੀ ਸੈਨੇਟ ਦੀ ਇੱਕ ਟੀਮ ਆਪਣੀ ਕੈਬਨਟ ਜਿਹਨੂੰ ਸੈਂਡିକੇਟ ਕਹਿੰਦੇ ਆ ਤਿੰਨ ਮੈਂਬਰੀ ਉਹ ਚੁਣਦੀ ਜਿਹੜੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਹੱਕਾਂ ਦੀ ਪਹਿਰੇਦਾਰੀ ਕਰਦੀ ਭਾਵੇਂ ਇਹ ਹੋਂਡਾ ਮਾਤਰਾ ਹੈ ਇਹਦੇ ਜਮੂਰੀ ਅਧਿਕਾਰਾਂ ਤੇ ਕਟਲਾ ਲਾ ਲਾ ਕੇ ਕਟਲਾ ਲਾ ਲਾ ਕੇ ਇਹ ਸਾਮੇ ਨੂੰ ਛੋਟਾ ਜਿਹਾ ਬਣਾਤਾ ਸੰਘੇੜਤਾ ਪਰ ਹੁਣ ਇਹਨਾਂ ਨੂੰ ਇੰਨਾ ਵੀ ਵਾਰਾ ਨਹੀਂ ਖਾ ਰਿਹਾ ਇਹਦਾ ਵੀ ਇਹ ਖਾਤਮਾ ਕਰਨਾ ਚਾਹੁੰਦੇ ਨੇ ਇਹਨੂੰ ਵੀ ਸਬਾਪਤ ਕਰਕੇ ਇੱਕ ਕਾਰਪੋਰੇਟਾਂ ਦੇ ਹਵਾਲੇ ਕਰਨਾ ਚਾਹੁੰਦੇ ਸਾਨੂੰ ਸਾਰੇ ਲੋਕਾਂ ਨੂੰ ਕਿਰਤੀ ਲੋਕਾਂ ਨੂੰ ਆਪਦੇ ਜੋ ਇੱਛਾ ਸੀ ਕਿ ਬੱਚੇ ਦੇਸ਼ ਦਾ ਭਵਿੱਖ ਰਹਿਣ ਤੇ ਬੱਚਾ ਨਾ ਭਵਿੱਖ ਐਜੂਕੇਸ਼ਨ ਹੈ ਤੇ ਐਜੂਕੇਸ਼ਨ ਇਹਨਾਂ ਨੂੰ ਦੇਣੀ ਨਹੀਂ ਦੇਣੀ ਫਿਰ 10% ਲੋਕਾਂ ਨੂੰ ਜਿਨ੍ਹਾਂ ਕੋਲੇ 4 ਪੈਸੇ ਆ ਉਹੀ ਸਾਇੰਸਦਾਨ ਹੋਣਗੇ ਉਹੀ ਪੋਲਿਟਿਕਸ ਹੋਣਗੇ ਉਹੀ ਜੱਜ ਹੋਣਗੇ ਤੇ ਉਹੀ ਬਿਊਰੋਕ੍ਰੇਸੀ ਤੇ ਮਾਲ ਆ ਕਿਰਤੀ ਲੋਕ ਸਿਰਫ ਤੇ ਸਿਰਫ ਮਜ਼ਦੂਰ ਹੋਣਗੇ ਤੇ ਉਹਨਾਂ ਦੇ ਗੁਲਾਮ ਬਣ ਕੇ ਜਿਉਣਗੇ ਆ ਜਿਹੜੀ ਖੇਡ ਹੈ ਕਾਰਪੋਰੇਟ ਪੱਖੀ ਖੇਡ ਸਾਰੇ ਪਬਲਿਕ ਸੈਕਟਰ ਨੂੰ ਜਿਨ੍ਹਾਂ ਤੋਂ ਬਿਨਾਂ ਮਨੁੱਖ ਰਹਿ ਨਹੀਂ ਸਕਦਾ ਜਿਹੜੇ ਹਰ ਮਨੁੱਖ ਵਾਸਤੇ ਹਰ ਬੱਚੇ ਤੇ ਬੁੱਢੇ ਵਾਸਤੇ ਜ਼ਰੂਰੀ ਨੇ ਉਹ ਸੇਵਾਵਾਂ ਦੇ ਉੱਤੇ ਕਾਰਪੋਰੇਟ ਦਾ ਕਬਜ਼ਾ ਕਰਾ ਕੇ ਵੱਡੇ ਮੁਨਾਫੇ ਦੇਣ ਦੀ ਦੌੜ ਦੇ ਵਿੱਚ ਹੈ ਮੋਦੀ ਕਲੀ ਮੋਦੀ ਨੇ ਇਹ ਸਾਰੇ ਦੇ ਸਾਰੇ ਜਿਹੜਾ ਅਸੀਂ ਇਸ ਗੱਲ ਤੇ ਜ਼ੋਰ ਦਿੰਨੇ ਆ ਕਿ ਪੋਲਿਟਿਕਲ ਰਾਜਨੀਤਿਕ ਪਾਰਟੀਆਂ ਦੇ ਅੰਦੋਲਨ ਦੇ ਸਹਿਯੋਗ ਨਾਲ ਕੋਈ ਵੀ ਅੰਦੋਲਨ ਜਿੱਤਿਆ ਨਹੀਂ ਜਾ ਸਕਦਾ ਸਾਡਾ ਇਹ ਦਾਵਾ ਹੈ ਕਿ ਸਾਡਾ ਹਿੱਤਜਰਬਾ ਹੈ ਅਸੀਂ ਦੇਖਦੇ ਆ ਪੋਲੀਟਿਕਲ ਲੋਕ ਵਿਰੋਧ ਕਰਦੇ ਨੇ ਕਿ ਜੁਨੀਵਰਸਿਟੀ ਪੰਜਾਬ ਦੀ ਹੋਵੇ ਸੈਨੇਟ ਦੀ ਆਜ਼ਾਦੀ ਬਹਾਲ ਕੀਤੀ ਜਾਵੇ ਸੈਨੇਟ ਦੀ ਚੋਣ ਕੀਤੀ ਜਾਵੇ ਇਹ ਕਾਂਗਰਸ ਵਾਲੇ ਵੀ ਬੋਲਦੇ ਆ ਅਕਾਲੀ ਵੀ ਬੋਲਦੇ ਆ ਜਿਹੜੇ ਕੁਰਸੀਆਂ ਤੋਂ ਬਾਹਰ ਨੇ ਉਹ ਸਾਰੇ ਬੋਲਦੇ ਇਹ ਬੋਲਦੇ ਐਂ ਹੁੰਦੇ ਨੇ ਪਰ ਉਹਨਾਂ ਦੀਆਂ ਕੁਝ ਸੀਮਤਾਂ ਨੇ ਭਗਵਾਨ ਤਮਾਂ ਦੀਆਂ ਛੱਤਾ ਤੋਂ ਪਹਿਲਾਂ ਦੀਆਂ ਵੀਡੀਓ ਸਾਰੀਆਂ ਸੁਣ ਲੋ ਭਰਾ ਸਾਰੀਆਂ ਆਉਂਦੀ ਕਾਰਗੁਜ਼ਾਰੀ ਦੇ ਬਰੁੱਧ ਪੁੱਤ ਦੀਆਂ ਨੇ ਤੇ ਕੁਰਸੀ ਤੋਂ ਆਉਣ ਤੋਂ ਬਾਅਦ ਇਹ ਉਹ ਬੋਲੀ ਬੋਲਦੇ ਨੇ ਜੋ ਵਿਸ਼ਮ ਪਰ ਸੰਸਤਾ ਦੀਆਂ ਨੀਤੀਆਂ ਕਹਿੰਦੀਆਂ ਨੇ ਜੋ ਨੀਤੀਆਂ ਕਾਰਪੋਰਟਿਕ ਮੰਦ ਸੰਸਾਰ ਵਿੱਚ ਦੀਆਂ ਨੀਤੀਆਂ ਕਹਿੰਦੀਆਂ ਨੇ ਸੰਸਾਰ ਵਿੱਚ ਦੀਆਂ ਨੀਤੀਆਂ ਕਲੀ ਇਸ ਵਿਦੇ ਕਦਾਰੇ ਦੀ ਖਾਤਰ ਨਹੀਂ ਬੋਲਦੀਆਂ ਉਹ ਬਿਜਲੀ ਬਿੱਲ 2025 ਆ ਰਹੇ ਹਨ ਪ੍ਰਭੂ ਜੀ ਤੇ ਆਪਾਂ ਅੰਦੋਲਨ ਕਰਨ ਜਾ ਰਹੇ ਹਾਂ ਕਿ ਬਿਜਲੀ ਕੋਈ ਸਬਸਿਡੀ ਨਹੀਂ ਹੋਊਗੀ ਕੋਈ ਫ੍ਰੀ ਨਹੀਂ ਦਿੱਤੀ ਜਾਊਗੀ ਬਿਜਲੀ ਦਾ ਨਿੱਜੀਕਰਨ ਕਰਕੇ ਕਾਰਪੋਰੇਟਾਂ ਦੇ ਹਵਾਲੇ ਕਰਕੇ ਸੋਡੇ ਘਰਾਂ ਦੇ ਵਿੱਚ ਸਮਾਰਟ ਮੀਟਰ ਫਿਟ ਕਰਨੇ ਨੇ ਉਹਨਾਂ ਦੇ ਵਿੱਚ ਚਿਪਾਂ ਪੈਣ ਗਈਆਂ ਉਹ ਚਿਪ ਜਵਾਬ ਦਿਆ ਗੁਰੂ ਕੇ ਹੁਣ ਪੈਸੇ ਮੁੱਕ ਗਏ ਮੈਂ ਨਹੀਂ ਹੁਣ ਤੁਹਾਡੇ ਘਰੇ ਆਉਂਦਾ ਉਹ ਬਿਜਲੀ ਇੰਨੀ ਮਹਿੰਗੀ ਕਰ ਦੇਣੀ ਹੈ ਜਿਵੇਂ ਹੁਣ ਤੁਹਾਡੇ ਕੋਲ ਵਿੱਦਿਆ ਖੋਣੀ ਹੈ ਕਿ ਵਿੱਦਿਆ ਇੰਨੀ ਮਹਿੰਗੀ ਕਰ ਦੇਣੀ ਹੈ ਕਾਲਜ ਦੇਖ ਸਕੋਗੇ ਅੰਦਰ ਨਹੀਂ ਜਾ ਸਕੋ ਲਾਟੂ ਦੇਖ ਸਕੋਗੇ ਬਾਹਰ ਨਹੀਂ ਸਕੋਗੇ ਹਸਪਤਾਲ ਦੇਖ ਸਕੋਗੇ ਇਲਾਜ ਨਹੀਂ ਹੋ ਸਕੋ ਇੱਧਰ ਨੂੰ ਲੈ ਕੇ ਜਾ ਰਹੇ ਨੇ ਇਹ ਇਹ ਨਹੀਂ ਤੁਸੀਂ ਹਰਾਨ ਹੋਗੇ ਪਿਛਲੇ ਦਿਨੀ ਕੋਈ ਲੱਗਿਆ ਟਾਈਮ ਹੈ ਸੰਸਾਰ ਵਿੱਚ ਇੱਕ ਨੀ ਇੱਕ ਪਾਲਿਸੀ ਕਹਿੰਦੀ ਹੈ ਕਿ ਪਾਣੀ ਪੀਣ ਵਾਲਾ ਪਾਣੀ ਖੇਤਾਂ 'ਚ ਵਰਤਣ ਵਾਲਾ ਪਾਣੀ ਨਹਾਉਣ ਵਾਲਾ ਪਾਣੀ ਤੇ ਆਮ ਲੋਕਾਂ ਦੇ ਵਰਤਣ ਵਾਲਾ ਪਾਣੀ ਫ੍ਰੀ ਦੇਣ ਵਾਲੀ ਚੀਜ਼ ਨਹੀਂ ਹੈ ਇਹ ਵੇਚੀ ਜਾਵੇ ਇਹ ਗੰਦੇ ਪਾਣੀ ਨੂੰ ਸਾਫ਼ ਕਰਨ ਦਾ ਠੇਕਾ ਵੀ ਕੰਪਨੀਆਂ ਕੋਲੇ ਹੋਵੇ ਵੇਚਣ ਗਿਆ ਵੀ ਉਹ ਸਾਬੀਓ ਕਰਨੀਆਂ ਜੇ ਉਹਨਾਂ ਨੂੰ ਇਸਾਰੇ ਕੰਮ ਦੇ ਵਿੱਚ ਕੋਈ ਅੜਿੱਕਾ ਹੁੰਦਾ ਹੈ ਤਾਂ ਸਬੰਧਤ ਸਰਕਾਰ ਉਹਨਾਂ ਕੰਪਨੀਆਂ ਦੇ ਘਾਟੇ ਦੀ ਪੂਰਤੀ ਕਰੂਗੀ ਇਹ ਇਹਨਾਂ ਦੀ ਪਾਲਿਸੀ ਦਾ ਸਹਿਬਰਾ ਜੇ ਨੀ ਪਾਣੀ ਵੀ ਜਾਣਾ ਵਿੱਦੇ ਵੀ ਜਾਣੀ ਹੈ ਸਿਹਸ ਹੂਟਾਂ ਵੀ ਜਾਣੀਆਂ ਨੇ ਤੇ ਬਿਜਲੀ ਵੀ ਜਾਣੀ ਹੈ ਰੇਲਵੇ ਚਲੇਗੇ ਬਦਰਗਾਹਾਂ ਚਲੀਆਂ ਗੀਆਂ ਬੱਸਾਡੇ ਚਲੇਗੇ ਬਈ ਹਵਾਈ ਅੱਡੇ ਚਲੇਗੇ ਰਜਗਾਰ ਵੀ ਚਲਾ ਗਿਆ ਤੇ ਇਹ ਸਾਰੇ ਤੋਂ ਬਾਅਦ ਪੰਜਾਬ ਦੇ ਲੋਕੋ ਇਹ ਗੱਲਾਂ ਤੁਹਾਡੇ ਕੋਲੋਂ ਬਰਦਾਸ਼ਤ ਨਹੀਂ ਹੋਣੀਆਂ ਅਪਜਾਉ ਜ਼ਮੀਨਾਂ ਵੀ ਨੱਪਣ ਦੀ ਤਿਆਰੀ ਹੈ ਮੱਡੀਆਂ ਨੂੰ ਨਿੱਜੀ ਕਰਾਂ ਹੱਥਾਂ 'ਚ ਦੇਣ ਦੀ ਜਿਹੜਾ ਪਾਲਿਸੀ ਸੀ ਤਿੰਨ ਕਾਨੂੰਨਾਂ ਦੀ ਉਹ ਇਹ ਸੀ ਕਿ ਸਰਕਾਰੀ ਗਦਾਮ ਬੰਦ ਕਰੋ ਸਰਕਾਰੀ ਸਟੋਰ ਬੰਦ ਕਰੋ ਸਰਕਾਰੀ ਖਰੀਦ ਬੰਦ ਕਰੋ ਜਨਤਕ ਵੰਡ ਪ੍ਰਣਾਲੀ ਜਿਹਦਾ ਲਾਹਾ 80 ਕਰੋੜ ਲੋਕ ਲੈਂਦੇ ਨੇ ਇਹ ਜਨਤਕ ਮੰਡ ਪ੍ਰਣਾਲੀ ਦੀ ਸਹੂਲਤ ਖਤਮ ਕਰੋ ਆ ਸਾਰੀਆਂ ਗੱਲਾਂ ਦਾ ਪ੍ਰਭਾਉ ਇਹ ਨਿੱਜੀ ਕਰਨਾ ਜੁੜੀਆਂ ਹੋਈਆਂ ਨੇ ਇਸ ਕਰਕੇ ਜਿਹੜਾ ਤੁਸੀਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਇਓ ਮੈਂ ਲਾਸਟ ਦੇ ਵਿੱਚ ਇੱਕ ਸ਼ਬਦ ਹੀ ਕਹਿਣਾ ਹੈ ਕਿ ਤੁਸੀਂ ਇਹ ਤੋਂ ਬਾਅਦ ਇੱਥੋਂ ਚੱਲ ਕੇ ਬਰਨਾਲੇ ਚੌਂਕ ਤੱਕ ਇੱਥੋਂ ਸਿਰਫ ਚਾਰ ਕਿੱਲੇ ਬਣਦਾ ਤੁਸੀਂ ਸਾਰਿਆਂ ਨੇ ਮਜਾਰੇ ਦੇ ਵਿੱਚ ਹਾਜ਼ਰੀ ਲਵਾਉਣੀ ਹੈ ਤੇ ਉਥੇ ਆਪਣੇ ਇੱਕ ਬਲਾਰੇ ਨੇ ਪੰਜ ਚਾਰ ਮਿੰਟ ਲਾਉਣੇ ਐ ਤੇ ਉਥੋਂ ਬਾਅਦ ਇਹਦੀ ਸਮਾਪਤੀ ਹੋਊ ਸੋਡਾ ਸਾਰਿਆਂ ਦਾ ਜਿਹੜੀਆਂ ਜਥੇਬੰਦੀਆਂ ਆਈਆਂ ਨੇ ਸਾਡੇ ਟੋਲ ਪਲਾਜ਼ੇ ਵਾਲੇ ਸਾਥੀ ਆਏ ਨੇ ਯੂਨੀਵਰਸਿਟੀ ਵਾਲੇ ਸਾਥੀ ਆਏ ਨੇ ਤੇ ਪੈਪਸੀ ਵਾਲੇ ਆਏ ਨੇ ਉਹਨਾਂ ਸਾਰਿਆਂ ਦਾ ਮੈਂ ਸਟੇਜ ਵੱਲੋਂ ਧੰਨਵਾਦ ਕਰਦਾ ਤੁਹਾਡਾ ਬਹੁਤ ਬਹੁਤ ਧੰਨਵਾਦ